ਤਾਂ Gurjeet Singh Aujla ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਾਊਂਟਿੰਗ ਸੈਂਟਰ ਤੋਂ ਬਾਹਰ ਆ ਰਹੇ ਨੇ, ਲਗਾਤਾਰ ਜਾਇਜ਼ਾ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਜਿਹੜੇ ਕਿ ਸਵੇਰ ਤੋਂ ਹੀ ਜਿੰਨੇ ਵੀ ਉਮੀਦਵਾਰ ਨੇ Amritsar ਲੋਕ ਸਭਾ ਹਲਕੇ ਤੋਂ ਵੱਡੀਆਂ ਪਾਰਟੀਆਂ ਦੇ, ਉਹ ਇੱਥੇ ਕਾਊਂਟਿੰਗ ਸੈਂਟਰਾਂ ਵਿੱਚ ਲਗਾਤਾਰ ਦੌਰਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਔਰ ਲੀਡ ਵੀ ਜਿਹੜੀ ਲਗਾਤਾਰ ਉਹਨਾਂ ਦੀ ਬਰਕਰਾਰ ਵਿਖਾਈ ਦੇ ਰਹੀ ਹੈ Gurjeet Singh Aujla ਦੀ। ਤਾਂ 2 ਨੰਬਰ ਤੇ ਕਦੀ ਭਾਜਪਾ ਤੇ ਕਦੀ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ।
ਦਿਖਾਈ ਦੇ ਰਹੇ ਨੇ। ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਔਜਲਾ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਲਗਾਤਾਰ ਫਸਵੀਂ ਟੱਕਰ ਬਣੀ ਹੋਈ ਹੈ, ਹਜੇ ਤੱਕ ਹੋ ਚੁੱਕੀ ਹੈ?
ਜੀ ਔਜਲਾ ਸਾਹਿਬ, ਕੀ ਕਹਿਣਾ ਜੀ?
ਦੇਖੋ, ਇਹ ਲੋਕਤੰਤਰ ਹੈ, ਲੋਕਾਂ ਨੇ ਆਪਣੇ ਮਤ ਦਾ ਅਧਿਕਾਰ ਵਰਤਿਆ ਆ, ਉਹਨਾਂ ਦੀ ਜਿਹੜਾ ਉਹਨਾਂ ਦਾ ਫੈਸਲਾ ਹੈ ਉਹਨੂੰ ਸਿਰ ਮੱਥੇ ਹੈ। ਸੋ ਫਸਵੀਂ ਹੋਵੇ, ਕੁਛ ਹੋਵੇ, ਤੁਸੀਂ ਜਿੱਤੋਗੇ ਜ਼ਰੂਰ, ਮੈਨੂੰ ਜੋ ਆਸ ਹੈ, ਉਮੀਦ ਹੈ।
ਨਹੀਂ, ਲੀਡ ਤੁਹਾਡੀ ਲਗਾਤਾਰ ਬਣੀ ਹੋਈ ਹੈ, ਪਰ ਕਿਤੇ ਨਾ ਕਿਤੇ ਇਹ ਫਸਵੀਂ ਟੱਕਰ ਦਾ ਕਿਸ ਤਰ੍ਹਾਂ ਲੱਗਦਾ ਸੀ ਇਹੋ ਜਿਹੇ ਨਤੀਜੇ ਆਉਣਗੇ?
ਹਾਂ, ਦੇਖੋ, ਇਹਦੇ ਵਿੱਚ ਨਹੀਂ, ਇਹਦੇ ਵਿੱਚ ਜਿਹੜੀ ਧਰਮ ਦੀ ਰਾਜਨੀਤੀ ਹੋਈ ਉਹਨੇ ਕਾਫੀ ਵੱਡਾ ਮਤਲਬ ਰੋਲ ਅਦਾ ਕੀਤਾ, ਜਿਹੜਾ ਕਿ ਸਾਡੀ ਸੁਸਾਇਟੀ 'ਚ ਹੋਣੀ ਨਹੀਂ ਚਾਹੀਦੀ, ਜਿਹੜੀ ਕਿ ਸੁਸਾਇਟੀ ਦੀ ਤਰੱਕੀ ਦੇ ਵਿੱਚ ਰੋੜਾ ਬਣਦੀ ਹੈ, ਜਿਹੜੀ ਸਾਰੀਆਂ ਮੁਸ਼ਕਲਾਂ ਨੂੰ ਪੈਦਾ ਕਰਦੀ ਹੈ।
ਜੀ।
ਉਹ ਬੜੀ ਵੱਡੀ ਤਾਦਾਦ 'ਚ ਵੇਖਣ ਨੂੰ ਮਿਲੀ ਹੈ ਕਿ ਜਿਹੜੀ ਧਰਮ ਦੀ ਰਾਜਨੀਤੀ ਹੈ ਉਹ ਉੱਭਰ ਕੇ ਸਾਹਮਣੇ ਆਈ, ਉਹਦਾ ਵਾਰ ਹੋਇਆ। ਵਿਕਾਸ ਦੇ ਨਾਂ ਤੇ ਵੋਟ ਮੰਗੀ ਨਹੀਂ ਗਈ, ਜਾਂ ਤੇ ਵਿਕਾਸ ਦੇ ਨਾਂ ਤੇ ਵੋਟ ਮੰਗਦੇ ਫਿਰ ਤੇ ਆਪਾਂ ਮੰਨ ਸਕਦੇ ਸੀ।
ਮਤਲਬ ਤੁਸੀਂ ਇਸ਼ਾਰਾ ਰਾਮ ਮੰਦਿਰ ਵੱਲ ਕਰ ਰਹੇ ਹੋ।
ਕੁਦਰਤੀ ਗੱਲ ਹੈ,
ਹੂੰ
ਕਿਉਂਕਿ ਜਿੰਨੇ ਜਿੰਨੇ ਵੀ ਏਰੀਏ ਨੇ ਉਹ ਸਾਰਿਆਂ 'ਚ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਉਹ ਪਏ ਨੇ। ਸੋ ਸੈਕੂਲਰ ਫੋਰਸ ਦੇ ਹਿਸਾਬ ਨਾਲ ਜਿਹੜੀ ਸਾਨੂੰ ਵੀ ਲੋਕਾਂ ਨੇ ਮਤਲਬ ਵੋਟ ਕੀਤੀ ਹੈ, ਬਾਕੀ ਸਾਰਿਆਂ ਦਾ ਸਨਮਾਨ ਹੈ ਕਿਉਂਕਿ ਇਹ ਅਧਿਕਾਰ ਹੈ ਕਿਸੇ ਦਾ।
ਤੁਸੀਂ ਜਿੱਤ ਦੀ ਹੈਟ੍ਰਿਕ ਵੱਲ ਵਧ ਰਹੇ ਹੋ ਔਜਲਾ ਸਾਹਿਬ, ਪਰ
ਬਟ ਮੇਰਾ
ਔਜਲਾ ਸਾਹਿਬ, ਜਿੱਤ ਤਾਂ ਜਿੱਤ ਹੈ।
ਸੈਂਟਰ ਵਿੱਚ ਕਿਤੇ ਨਜ਼ਰ ਨਹੀਂ ਆ ਰਹੀ, ਬਿਲਕੁਲ ਇੰਨੀ ਟੱਕਰ ਜਿਹੜੀ ਆ ਤਾਂ ਰਹੀ ਹੈ ਪਰ ਜਿੱਤ ਦੇ ਵਿਖਾਈ ਨਹੀਂ ਦੇ ਰਹੇ।
ਨਹੀਂ, ਜਿੱਤਾਂਗੇ ਅਸੀਂ, don't worry, Ajay time ਹੈ,
16,000 ਦੀ ਲੀਡ ਹੈ ਔਜਲਾ ਸਾਹਿਬ, ਇਸ ਵਕਤ ਕਿਵੇਂ ਦੇਖਦੇ ਹੋ?
17,010 ਦੀ,
ਅੱਜ ਵਧੇਗੀ, ਕੋਈ ਗੱਲ ਨਹੀਂ,
17,000 ਹੋ ਗਈ ਜੀ।
17,010 ਦੀ ਲੀਡ ਹੋ
ਹੌਲੀ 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 ਵੱਧਦੀ ਜਾਣੀ, ਕੋਈ ਮਸਲਾ ਨਹੀਂ ਹੈ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਤੱਕ ਲੀਡ ਜਾਏਗੀ, ਕਿੰਨੇ ਕੁ ਲੀਡ ਤੋਂ Gurjeet Singh ਔਜਲਾ ਨੂੰ ਲੱਗਦਾ ਕਿ
ਇਹ ਤਾਂ ਹੁਣ ਵੇਖੋ, ਇਹ ਜਿੰਨਾ ਚਿਰ ਇਹ ਨੇ ਮੈਂ ਨਹੀਂ ਇਹਨੂੰ ਕੁਝ ਕਹਿ ਸਕਦਾ, ਕਿਉਂਕਿ ਅਜੇ ਮਸ਼ੀਨਾਂ ਬੰਦ ਨੇ, ਮੇਰਾ ਖਿਆਲ 1 ਬਾਈ 1 5 ਗਰਾਊਂਡ ਰਹਿ ਗਏ ਨੇ, ਉਹ ਵੀ ਕਲੀਅਰ ਹੋ ਜਾਣੀ ਹੈ, ਕੋਈ ਮਸਲਾ ਨਹੀਂ।
ਜੀ।
ਪੱਛਮੀ ਹਲਕੇ ਦੇ ਵਿੱਚ ਵੱਡੀ ਲੀਡ ਮਿਲੀ ਹੈ ਜੀ, ਆਮ ਆਦਮੀ ਪਾਰਟੀ ਕਹਿੰਦੀ ਸੀ ਉੱਥੋਂ ਅਸੀਂ ਧਮਾਕੇਦਾਰ ਜਿੱਤ ਦਰਜ ਕਰਾਂਗੇ।
ਨਹੀਂ ਦੇਖੋ, ਅਜੇ ਹੁਣ ਤੁਹਾਡੇ ਨਾ ਤਕਰੀਬਨ ਜਿਹੜੇ ਏਰੀਏ ਨੇ ਨਾ, ਹੁਣ ਜਿਹੜੇ ਏਰੀਆ ਉਹਨੇ ਇਹਨਾਂ 'ਚ ਫਰਕ ਪਏਗਾ ਲੀਡ ਦਾ, ਸਾਡੇ ਜਿੰਨਾ ਵੀ ਏਰੀਏ ਇਲਾਕੇ ਨੇ ਸ਼ਹਿਰਾਂ ਦੇ ਉਹਦਾ ਫਰਕ ਹੈ। ਕੋਈ ਸਿਵਲ ਏਰੀਆ ਦੇ ਵਿੱਚ ਵੋਟ ਜਿਹੜੀ ਜ਼ਿਆਦਾ ਵਾ ਉਹ bjp ਨੂੰ ਮਿਲੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਜਿਹੜੇ ਹੁਣ ਬਾਕੀ ਏਰੀਏ ਦੂਸਰੇ ਨੇ ਉੱਥੇ ਵੀ ਕਾਫੀ ਜਿਹੜਾ ਵਾ congress ਪਾਰਟੀ ਲੀਡ ਲੱਗੇ।
ਔਜਲਾ ਸਾਹਿਬ, ਸ਼ਹਿਰੀ ਹਲਕਿਆਂ ਚੋਂ ਲੱਗਦਾ ਸੀ ਕਿ ਰੁਝਾਨ ਆਊਗਾ?
ਬਿਲਕੁਲ ਨਹੀਂ ਸੀ ਲੱਗਦਾ, ਕਿਉਂਕਿ ਜਿਸ ਤਰੀਕੇ ਨਾਲ ਇਸ ਗੌਰਮੈਂਟ ਨੇ ਇੰਡਸਟਰੀਲਿਸਟ ਬਹੁਤ ਔਖਾ ਸੀ, ਹਰ ਚੀਜ਼ ਤੇ ਕਦੇ ਵੀ ਗੱਲ ਕਰੋ ਜਿਵੇਂ ਦੁਖੀ ਸੀ, ਪਰ ਵੋਟ ਵੇਲੇ ਉਹਨੇ ਸਾਰੀ ਵੋਟ ਜਿਹੜੀ ਕਾਫੀ ਹੱਦ ਤੱਕ ਉਹਨਾਂ ਨੇ ਉਸ ਏਰੀਏ ਨੇ ਸਾਰਿਆਂ ਨੂੰ ਉਹਨਾਂ ਨੂੰ ਕੀਤੀ। ਜਿਹੜੇ
ਆਲ ਓਵਰ ਜੋ ਦੇਸ਼ ਦੇ ਨਤੀਜੇ ਆ ਰਹੇ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਆਲ ਓਵਰ ਜਿਹੜੇ ਦੇਸ਼ ਦੇ ਨਤੀਜੇ ਆ ਰਹੇ ਆ, ਉਹ ਫਿਰ ਵੀ ਜਿਹੜੀ ਇੰਡੀਆ ਗੱਠਜੋੜ ਨੇ ਬਹੁਤ ਵਧੀਆ ਪਰਫਾਰਮ ਕੀਤਾ ਤੇ ਮੈਨੂੰ ਆਸ ਹੈ ਕਿ ਅਸੀਂ ਸਰਕਾਰ ਬਣਾਉਣ ਵੱਲ ਵਧਾਂਗੇ ਅੱਗੇ।
ਔਜਲਾ ਸਾਹਿਬ, ਹੈਟ੍ਰਿਕ ਹੋਣ ਜਾ ਰਹੀ ਆ ਹੁਣ, ਕਿਵੇਂ ਦਾ ਵੇਖਦੇ ਹੋ?
ਬੜੀ ਅੱਛੀ ਗੱਲ ਹੈ, ਵੱਡੀ ਜ਼ਿੰਮੇਵਾਰੀ ਹੈ ਔਰ ਹੋਰ ਵਧੀਆ ਕੰਮ ਕਰਾਂਗੇ ਇਸ ਵਿਧੀ ਦੀ।
ਬਿਲਕੁਲ, ਜ਼ਿੰਮੇਵਾਰੀਆਂ ਵੱਧ ਜਾਣੀਆਂ ਤੁਹਾਡੀਆਂ ਹੋਰ।
ਵੇਖੋ, ਜ਼ਿੰਮੇਵਾਰੀ ਹੁੰਦੀ ਹੈ ਬੰਦਿਆਂ ਨੂੰ, ਤੀਜੀ ਵਾਰ ਮੈਂਬਰ ਪਾਰਲੀਮੈਂਟ ਜਿਤਾਉਣਾ ਵੀ ਬਹੁਤ ਵੱਡੀ ਚੀਜ਼ ਹੈ ਔਰ ਮੈਂ ਆਸ ਕਰਦਾ ਕਿ
ਕਿਉਂਕਿ ਆਸ ਵੀ ਬੜੀ ਵੱਧ ਜਾਣੀ ਆ, ਜਿਹੜੇ ਗੁਰੂ ਨਗਰੀ ਦੀ ਜਨਤਾ ਉਹਨਾਂ ਦੀ ਆਸ ਵੱਧ ਜਾਣੀ ਤੁਹਾਡੇ ਤੋਂ ਕੰਮਾਂ ਨੂੰ ਲੈ
ਬਿਲਕੁਲ ਬਿਲਕੁਲ
ਲੋਕਾਂ ਵਿਸ਼ਵਾਸ
ਕੇ।
ਸਰ,
ਦਿਖਾਇਆ ਜੀ ਅੱਜ।
ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ।
ਉਹਨਾਂ ਦੇ ਵਿਸ਼ਵਾਸ ਨੂੰ ਬਹਾਲ ਰੱਖਾਂਗੇ, ਉਹਨਾਂ ਦੇ ਵਿਸ਼ਵਾਸ ਤੇ ਕੋਈ ਮੁਸ਼ਕਲ ਨਹੀਂ ਆਊਗੀ, ਪੂਰਨ ਤੌਰ ਤੇ ਉਹਨਾਂ ਦਾ ਵਿਸ਼ਵਾਸ ਬਹਾਲ ਰੱਖਿਆ ਜਾਏਗਾ।
ਜੀ ਜੀ
Thank you.
ਠੀਕ ਹੈ ਜੀ।
ਧੰਨਵਾਦ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ
ਹਾਂ ਬਿਲਕੁਲ ਜੀ,
ਸਾਡੇ ਨਾਲ ਲਾਈਵ ਜੁੜੇ ਹੋਏ ਨੇ ਔਜਲਾ ਸਾਹਿਬ।
Gurjeet Singh Aujla ਜਿਹੜੇ ਕਿ ਇੱਥੇ ਕਾਊਂਟਿੰਗ ਸੈਂਟਰ 'ਤੇ ਪਹੁੰਚੇ ਹੋਏ ਨੇ ਔਰ ਆਖ ਰਹੇ ਨੇ ਵੀ ਕਾਫੀ ਜ਼ਿਆਦਾ ਕੜੀ ਟੱਕਰ ਜਿਹੜੀ ਕਿ ਜੇ ਸੈਂਟਰ ਦੀ ਗੱਲ ਕਰੀਏ ਤਾਂ ਕਾਫੀ ਕੜੀ ਟੱਕਰ ਵੇਖਣ ਨੂੰ ਮਿਲੀ ਹੈ, ਤੇ ਦੂਜੇ ਪਾਸੇ Amritsar ਲੋਕ ਸਭਾ ਹਲਕੇ ਅੰਦਰ ਵੀ ਉਹਨਾਂ ਦੀ ਲੀਡ ਲਗਾਤਾਰ ਬਰਕਰਾਰ ਹੈ ਔਰ ਉਹ ਇਹੀ ਆਸ ਕਰਦੇ ਨੇ ਵੀ ਤੀਸਰੀ ਵਾਰ Amritsar ਦੇ ਲੋਕ ਹੁਣ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ, ਯਾਨੀ ਕਿ ਉਹਨਾਂ ਦੀ ਜਿੱਤ ਦੀ ਤੀਸਰੀ ਹੈਟ੍ਰਿਕ ਬਣਨ ਜਾ ਰਹੀ ਹੈ।
ਨਤੀਜੇ ਲੱਗਦਾ ਨਹੀਂ ਸੀ ਇਸ ਤਰ੍ਹਾਂ ਦੇ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।